ਮੇਰਾ ਨਾਮ ਸੁੱਖੀ ਰਠੌੜ, ਬਘਿੰਡੀ ਤੋਂ ਹੈ ਜੀ ਮੈਂ, ਡਿਸਟ੍ਰਿਕਟ ਮੋਹਾਲੀ ਜੀ। ਮੈਂ ਪੰਜਾਬ ਸਰਕਾਰ ਅਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੁਫਤ ਬਿਜਲੀ ਦਾ ਉਪਰਾਲਾ ਕੀਤਾ। ਪਹਿਲਾਂ 5000 ਰੁਪਏ, 5-7 ਹਜ਼ਾਰ ਰੁਪਏ ਬਿੱਲ ਆਉਂਦਾ ਸੀਗਾ ਸਾਡਾ। ਇਹ ਪੰਜਾਬ ਸਰਕਾਰ ਹੈ ਜਿਸ ਨੇ ਬਿਜਲੀ ਦਾ ਬਿੱਲ ਫ੍ਰੀ ਕੀਤਾ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡਾ 5-7 ਹਜ਼ਾਰ ਰੁਪਏ ਇੱਕ ਮਹੀਨੇ ਦਾ ਬਚ ਰਿਹਾ ਜੀ ਤੇ ਅਸੀਂ ਉਹ ਕਿਸੇ ਹੋਰ ਕੰਮ ਤੇ ਲਾ ਰਹੇ ਹਾਂ ਜੀ। ਪੱਠੇ, ਜਿਵੇਂ ਪੱਠੇ ਕੁਤਰਨੇ ਆ ਜੀ, ਮਸ਼ੀਨ ਚਲਾਣੀ ਆ, ਹੁਣ ਮਸ਼ੀਨ 'ਚ ਟੁੱਕਣੇ ਆ ਜਾ ਕੇ ਇਹ, ਅਸੀਂ ਮਸ਼ੀਨ ਵਾਸਤੇ ਵੀ ਲਾਈਟ ਯੂਜ਼ ਕਰ ਰਹੇ ਹਾਂ। ਪਹਿਲਾਂ ਹੱਥਾਂ ਨਾਲ ਟੁੱਕਣੇ ਪੈਂਦੇ ਸੀਗੇ ਤੇ ਹੁਣ ਬਿਜਲੀ ਵੀ ਪ੍ਰੋਪਰ ਮਿਲ ਰਹੀ ਹੈ ਜੀ। ਪਹਿਲਾਂ ਬਿਜਲੀ ਵੀ ਨਹੀਂ ਆਉਂਦੀ ਸੀਗੀ ਜੀ, ਕਈ ਕਈ ਘੰਟੇ ਦੇ ਕੱਟ ਲੱਗਦੇ ਸੀਗੇ ਤੇ ਅਸੀਂ ਬਹੁਤ ਖੱਜਲ ਖੁਆਰ ਰਹਿੰਦੇ ਸੀਗੇ, ਟਾਈਮ ਖਰਾਬ ਹੁੰਦਾ ਸੀਗਾ ਜੀ ਸਾਡਾ। ਦੇਖੋ ਜੀ, 24 ਘੰਟੇ ਬਿਜਲੀ ਆਉਣ ਕਾਰਨ ਸਾਡੀ ਹੁਣ ਮਸ਼ੀਨ ਦਾ ਕੰਮ ਵੀ ਸੁਖਾਲਾ ਹੋ ਗਿਆ। ਅਸੀਂ ਇੱਥੋਂ ਪੱਠੇ ਵੱਢੇ ਮੱਝਾਂ ਦੇ, ਟੁੱਕ ਕੇ ਹੁਣ ਪਾ ਦੇਣੇ, ਸਾਨੂੰ ਕੋਈ ਟੈਨਸ਼ਨ ਨਹੀਂ, ਜਦੋਂ ਮਰਜ਼ੀ ਟੁੱਕ ਸਕਦੇ ਹਾਂ। ਪਹਿਲਾਂ ਟੈਨਸ਼ਨ ਰਹਿੰਦੀ ਸੀਗੀ ਵੀ ਵੱਢੂਗੇ ਕਦੋਂ, ਬਿਜਲੀ ਹੋਊਗੀ ਜਾਂ ਨਹੀਂ ਹੋਊਗੀ। ਬਿਜਲੀ ਦੇ ਕਾਰਨ ਸਾਡੇ ਬਹੁਤ, 24 ਘੰਟੇ ਲਾਈਟ ਰਹਿਣ ਨਾਲ ਸਾਡੇ ਬਹੁਤ ਕੰਮ ਸੁਖਾਲੇ ਹੋ ਗਏ। ਜਿਵੇਂ ਹੁਣ ਬੱਚਿਆਂ ਨੇ ਸਕੂਲ ਜਾਣਾ ਹੋਵੇ, ਸਕੂਲ ਵਾਸਤੇ ਤਿਆਰ ਹੋਣਾ, ਉਹਨਾਂ ਵਾਸਤੇ ਵਰਦੀਆਂ ਪ੍ਰੈਸ ਕਰਨੀਆਂ ਸੀਗੀਆਂ, ਪਹਿਲਾਂ ਕਰਕੇ ਰੱਖਣੀਆਂ ਪੈਂਦੀਆਂ ਸੀਗੀਆਂ ਵੀ ਕਨੀ ਸਵੇਰੇ ਸਕੂਲ ਜਾਣ ਵੀ ਉਸ ਟਾਈਮ ਲਾਈਟ ਹੋਊਗੀ ਜਾਂ ਨਹੀਂ। ਤੇ ਆਹ ਵੀ ਕੰਮ ਬਹੁਤ ਸੁਖਾਲਾ ਹੋ ਗਿਆ ਹੁਣ 24 ਘੰਟੇ ਲਾਈਟ ਰਹਿਣ ਕਾਰਨ। ਮੈਂ ਗੁਜ਼ਾਰਿਸ਼ ਕਰਦਾ ਹਾਂ ਸੀਐਮ ਸਾਹਿਬ ਨੂੰ ਜੀ ਵੀ ਇਹ ਮੁੱਢਲੀ ਸਹਾਇਤਾ ਜੋ ਜਿਹਦੀ ਸਾਨੂੰ ਜ਼ਰੂਰਤ ਹੈ, ਇਹ ਚੱਲਦੀਆਂ ਰਹਿਣ। ਸੋ ਮੈਂ ਪੰਜਾਬ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।